ਹੈਲੋ ਜੀ, ਗੁੱਡ ਈਵਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਅਤੇ ਸ਼ਾਮ ਦੇ ਟਾਈਮ ਮੈਂ ਬੈਠੀ ਹੋਈ ਹਾਂ ਜੀ, ਨਾਲ ਟੀ ਵੀ ਦੇਖ ਰਹੀ ਸੀ ਅਤੇ ਨਾਲੇ ਮੈਂ ਨਾਲ ਨਾਲ ਬੁਣ ਰਹੀ ਸੀਗੀ। ਸਰਦੀਆਂ ਸ਼ੁਰੂ ਹੋਣ ਵਾਲੀਆਂ ਨੇ ਹੁਣ, ਅਤੇ ਹੁਣ ਬੁਣਨ ਨੂੰ ਵੀ ਦਿਲ ਕਰਿਆ ਕਰੂਗਾ। ਇਹ ਮੈਂ ਬਣਾ ਰਹੀ ਹਾਂ ਜੀ ਆਪਣੀ ਨੂੰਹ ਰਾਣੀ ਦੇ ਲਈ ਟੋਪ ਬਣਾ ਰਹੀ ਹਾਂ। ਇਹ ਹੈਗਾ ਜੀ ਥੋੜ੍ਹੀ ਜਿਹੀ ਮੋਟੀ ਉੱਨ ਦਾ, ਅਤੇ ਨਾਲੇ ਉੱਧਰ ਠੰਡ ਵੀ ਬਹੁਤ ਜ਼ਿਆਦਾ ਪੈਂਦੀ ਹੈ, ਅਤੇ ਮੋਟੀ ਉੱਨ ਦਾ ਹੀ ਬਣਾ ਰਹੀ ਹਾਂ ਮੈਂ। ਛੇਤੀ ਛੇਤੀ ਇਹ ਨਾਲੇ ਬੁਣਿਆ ਜਾ ਰਿਹਾ ਇਹ, ਅਤੇ ਇਹਦੇ ਵਿੱਚ ਡਿਜ਼ਾਇਨ ਮੈਂ ਕੋਈ ਨਹੀਂ ਪਾਇਆ ਹੈਗਾ, ਸਿੰਪਲ ਬਸ ਬਣਾ ਰਹੀ ਹਾਂ। ਹੁਣ ਮੈਂ ਜੁਗਨੂ ਨੂੰ ਘੁਮਾ ਕੇ ਲੈ ਕੇ ਆਈ ਹਾਂ ਅਤੇ ਹੁਣ ਆ ਕੇ ਬੈਠੀ ਸੀ ਅਤੇ ਮੈਂ ਫੇਰ ਬੁਣਨਾ ਸ਼ੁਰੂ ਕਰ ਦਿੱਤਾ, ਨਾਲੇ ਟੀ ਵੀ ਦੇਖ ਰਹੀ ਹਾਂ। ਜੁਗਨੂ ਨੂੰ ਪਹਿਲਾਂ ਮੈਂ ਚਿਕਨ ਬੋਇਲ ਕਰਕੇ ਦਿੱਤਾ, ਕਿਉਂਕਿ ਅੱਜ ਉਹਨੇ ਸਵੇਰੇ ਐਗ ਖਾਧੇ ਸੀ, ਅਤੇ ਹੁਣ ਉਹਨੂੰ ਮੈਂ ਕਿਹਾ ਐਗ ਦੀ ਥਾਂ 'ਤੇ ਚਲੋ ਚਿਕਨ ਮੰਗਵਾਇਆ ਸੀ ਮੈਂ, ਅਤੇ ਚਿਕਨ ਬੋਇਲ ਕਰਕੇ ਜੁਗਨੂ ਨੂੰ ਵੀ ਖਾਣਾ ਦੇ ਤਾ ਸੀ। ਫਿਰ ਉਸ ਤੋਂ ਬਾਅਦ ਮੈਂ ਘੁਮਾਉਣ ਵਾਸਤੇ ਲੈ ਕੇ ਗਈ ਅਤੇ ਹੁਣ ਆ ਕੇ ਬੈਠੀ ਹਾਂ। ਅਸੀਂ ਤਾਂ ਕੁਛ ਖਾਣਾ ਹੈ ਨਹੀਂ, ਮੈਂ ਅਤੇ ਡਾਕਟਰ ਸਾਹਿਬ ਨੇ। ਚਲੋ ਮਿਲਦੇ ਹਾਂ ਜੀ ਆਪਾਂ ਸਵੇਰੇ, ਨੈਕਸਟ ਮਾਰਨਿੰਗ। ਹਾਂਜੀ, ਹੈਲੋ ਜੀ, ਗੁੱਡ ਮਾਰਨਿੰਗ। ਹਾਂਜੀ, ਅੱਜ ਮੇਰੇ ਕੰਮ ਵਾਲੀ ਨੇ ਤਾਂ ਅੱਜ ਆਉਣਾ ਹੈ ਨਹੀਂਗਾ, ਅਤੇ ਹੁਣ ਆਪ ਹੀ ਅੱਜ ਸਾਰਾ ਕੰਮ ਕਰਨਾ ਪੈਣਾ ਹੈ। ਸਤਾਈ ਤਰੀਕ ਨੂੰ ਸ਼ਾਲੂ ਕਰਦੀ ਹੁੰਦੀ ਹੈ ਜੀ ਛੁੱਟੀ, ਇਸ ਕਰਕੇ ਹੁਣ ਝਾੜੂ ਪੋਚਾ ਮੈਂ ਲਗਾਉਂਦੀ ਹਾਂ। ਅਤੇ ਹੁਣ ਕਰਦੀ ਹਾਂ ਜੀ ਮੈਂ ਝਾੜੂ ਲਗਾਵਾਂ ਪਹਿਲਾਂ।
ਜੀ। ਭਾਂਡੇ ਮਾਂਜ ਦਿੱਤੇ ਆਪਾਂ ਨੇ, ਸਫਾਈ ਹੋ ਗਈ ਆਪਣੀ ਕਿਚਨ ਦੀ। ਬਾਹਰ ਫੇਰ ਬੱਦਲ ਹੋ ਗਿਆ ਬਹੁਤ, ਮੀਂਹ ਪੈਣ ਨੂੰ ਤਿਆਰ ਹੈ ਫੇਰ ਅੱਜ। ਗਿਆਰਾਂ ਵਜੇ ਨਹੀਂ ਹੈਗੇ ਹਲੇ, ਪੌਣੇ ਗਿਆਰਾਂ ਹੋਏ ਨੇ ਤੇ ਆਪਾਂ ਹੋ ਗਏ ਜੀ ਹੁਣ ਵਿਹਲੇ। ਹੁਣ ਆਪਾਂ ਬਸ ਬਣਾਉਣੀ ਆ ਦੁਪਹਿਰ ਨੂੰ ਰੋਟੀ। ਅੱਜ ਮੈਂ ਬਣਾਵਾਂਗੀ ਜੀ ਦਾਲ, ਦੇਖਦੇ ਹਾਂ ਕਿਹੜੀ ਦਾਲ ਬਣਾਈਏ। ਚਲੋ ਠੀਕ ਹੈ ਜੀ, ਜਦੋਂ ਆਪਾਂ ਦਾਲ ਬਣਾਵਾਂਗੇ ਦੁਪਹਿਰ ਨੂੰ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤੇ ਹੁਣ ਮੈਂ ਨਹਾ ਨੂਹ ਕੇ ਕੱਪੜੇ ਕੁੱਪੜੇ ਚੇਂਜ ਕਰਾਂ ਜੀ। ਅੱਜ ਫੇਰ ਮੈਂ ਜੁਗਨੂ ਨੂੰ ਨਵਾ ਦਿੱਤਾ, ਕਿਉਂਕਿ ਨਾ ਉਸ ਦਿਨ ਜਦ ਮੈਂ ਨਵਾਇਆ ਸੀ ਥੋੜ੍ਹੇ ਦਿਨ ਪਹਿਲਾਂ ਤੇ ਤੇ ਗੰਦਾ ਗੰਦਾ ਜਿਹਾ ਲੱਗੀ ਜਾ ਰਿਹਾ ਸੀ, ਤੇ ਸ਼ੈਂਪੂ ਵੀ ਉਸ ਦਿਨ ਮੈਂ ਚੰਗੀ ਤਰ੍ਹਾਂ ਨਹੀਂ ਸੀ ਕੀਤਾ, ਸ਼ੈਂਪੂ ਇਹਦਾ ਖਤਮ ਹੋ ਗਿਆ ਸੀ। ਤੇ ਫਿਰ ਹੁਣ ਨਵਾਂ ਸ਼ੈਂਪੂ ਲੈ ਕੇ ਆਂਦਾ ਸੀ, ਮੈਂ ਕਿਹਾ ਚੱਲ ਅੱਜ ਫੇਰ ਨਵਾਈ ਦਿੰਦੇ ਹਾਂ ਚੰਗੀ ਤਰ੍ਹਾਂ। ਓਏ ਜੁਗਨੂ, ਕੀ ਹੈ ਕੀ ਹੈ ਤੇਰੇ ਕੋਲ? ਬਾਲ? ਨਹਾ ਲਿਆ? ਨਹੀਂ ਨਹੀਂ ਕਰ ਲਈ ਜੁਗਨੂ ਨੇ, ਜੁਗਨੂ ਨੇ ਨਹਾਈ ਨਹਾਈ ਕਰ ਲਈ। ਓ ਜੁਗਨੂ, ਫਿਰ ਜਦ ਸੁੱਕ ਜੂਗਾ ਫਿਰ ਇਹਨੂੰ ਉਹ ਕੰਘੀ ਕਰਾਂਗੀ ਇਹਦੀ। ਚਲੋ ਜੀ, ਹੁਣ ਮੈਂ ਵੀ ਨਹਾ ਲਵਾਂ। ਚਲੋ ਜੀ, ਸਾਢੇ ਗਿਆਰਾਂ ਹੋ ਚੱਲੇ ਆ, ਮੈਂ ਵੀ ਨਹਾ ਨੂੰ ਕੇ ਫਰੈਸ਼ ਜਿਹੀ ਹੋ ਗਈ ਹਾਂ। ਹੁਣ ਆਪਾਂ ਬਣਾਉਂਦੇ ਹਾਂ ਜੀ ਦਾਲ। ਅੱਜ ਮੈਂ ਬਣਾਵਾਂਗੀ ਮਾਂਹ ਛੋਲਿਆਂ ਦੀ ਦਾਲ। ਮੈਂ ਸਵੇਰੇ ਡਾਕਟਰ ਸਾਹਿਬ ਨੂੰ ਕਿਹਾ, ਮੈਂ ਕਿਹਾ ਅੱਜ ਨਾ ਦਾਲ ਬਣਾ ਲਾਂਗੇ। ਕਹਿੰਦੇ ਮਰਜ਼ੀ ਤਾਂ ਤੂੰ ਆਪਣੀ ਕਰਨੀ ਹੁੰਦੀ ਹੈ, ਕਹਿੰਦੇ ਮੈਨੂੰ ਕੀ ਪੁੱਛਦੀ ਹੈ, ਕਹਿੰਦੇ ਤੂੰ ਤੈਨੂੰ ਜਿਹੜਾ ਕੋਈ ਚੰਗਾ ਲੱਗਣਾ ਕਹਿੰਦੇ ਤੂੰ ਉਹੀ ਬਣਾਉਣਾ। ਦੱਸੋ, ਮਾਂਹ ਛੋਲਿਆਂ ਦੀ ਦਾਲ ਜਦ ਕਿ ਇਹਨਾਂ ਨੂੰ ਇੰਨੀ ਪਸੰਦ ਹੈਗੀ ਆ, ਫਿਰ ਵੀ ਇੱਦਾਂ ਕਹਿੰਦੇ। ਚਲੋ ਕੱਢੀਏ ਆਪਾਂ ਦਾਲ। ਮਾਂਹ ਛੋਲੇ ਕਿੱਥੇ ਪਏ ਆ, ਕਿੱਥੇ ਪਏ ਆ? ਇਹ ਬੜੇ ਹੈ। ਆਹ ਪਏ ਜੀ ਆਪਣੇ ਮਾਂਹ, ਆਹ ਵਿੱਚ ਸੋਇਆਬੀਨ ਪਈ ਹੈ। ਛੋਲੇ ਕਿੱਥੇ ਪਏ ਨੇ? ਆਹ ਪਏ ਜੀ ਛੋਲੇ। ਆਹ ਚਲੋ ਜੀ, ਆਪਾਂ ਮਿਕਸ ਕਰਕੇ ਬਣਾਉਂਦੇ ਹਾਂ ਦਾਲ ਮਾਂਹ ਛੋਲਿਆਂ ਦੀ। ਚਲੋ ਜੀ, ਲੈ ਲਈ ਜੀ ਆਪਾਂ ਮਾਂਹ ਛੋਲਿਆਂ ਦੀ ਦਾਲ। ਆਪਾਂ ਪਹਿਲਾਂ ਇਹਨੂੰ ਧੋਵਾਂਗੇ। ਦਾਲ ਆਪਾਂ ਨੇ ਧੋ ਲਈ। ਮੀਂਹ ਕਿੰਨਾ ਤੇਜ਼ ਹੋ ਗਿਆ, ਜਿਵੇਂ ਸਾਉਣ ਦਾ ਮਹੀਨਾ ਆ ਗਿਆ ਹੁੰਦਾ, ਇੱਦਾਂ ਮੀਂਹ ਪੈ ਰਿਹਾ। ਮੁੜ ਕੇ ਸਾਉਣ ਦਾ ਮਹੀਨਾ ਆ ਗਿਆ। ਕਿੰਨਾ ਮੀਂਹ ਪੈ ਰਿਹਾ ਹੈ। ਇੱਦਾਂ ਮੀਂਹ ਪੈ ਰਿਹਾ ਬਾਹਰ ਜਿਵੇਂ ਨਾ ਸਾਉਣ ਚੜ੍ਹ ਕੇ ਹੁੰਦਾ ਦੁਬਾਰਾ ਤੋਂ। ਤਿੰਨ ਦਿਨ ਹੋ ਗਏ ਨੇ ਲਗਾਤਾਰ ਇੱਦਾਂ ਹੀ ਬਾਰਿਸ਼, ਘੱਟ ਵੱਧ, ਕਦੇ ਥੋੜ੍ਹੀ ਹੋ ਜਾਂਦੀ ਹੈ, ਕਦੇ ਵੱਧ ਹੋ ਜਾਂਦੀ ਹੈ। ਮੈਂ ਦੇਖਣ ਚਲੀ ਗਈ ਸੀ ਮੀਂਹ ਪੈਂਦਾ, ਤੇ ਹੁਣ ਆਪਾਂ ਬਣਾਉਂਦੇ ਹਾਂ ਦਾਲ।
ਥੋੜ੍ਹੀ ਦੇਰ ਆਪਾਂ ਇਹਨੂੰ ਖੁੱਲ੍ਹੀ ਰੱਖ ਕੇ ਰਝਾਵਾਂਗੇ, ਫਿਰ ਉਹਨੂੰ ਬੰਦ ਕਰਾਂਗੇ, ਨਹੀਂ ਤਾਂ ਫਿਰ ਨਾ ਪਾਣੀ ਜਿਹਾ ਨਿਕਲ ਜਾਂਦਾ ਹੁੰਦਾ ਜਦੋਂ ਸੀਟੀਆਂ ਵੱਜਦੀਆਂ ਨੇ। ਅਤੇ ਹੁਣ ਆਪਾਂ ਕਰਦੇ ਹਾਂ ਜੀ ਤੜਕੇ ਦੀ ਤਿਆਰੀ। ਲਸਣ, ਪਿਆਜ਼, ਅਦਰਕ, ਹਰੀਆਂ ਮਿਰਚਾਂ। ਅੱਛਾ ਜੀ, ਅੱਛਾ ਜੀ, ਆਹ ਦੱਸਿਓ ਜੀ, ਕਹਿੰਦੇ ਉਹ ਆਪਣੇ ਅੱਜ ਕੱਲ੍ਹ ਬੜਾ ਖਬਰਾਂ ਵਿੱਚ ਚੱਲ ਰਿਹਾ ਨਾ ਵੀ ਜਿਹੜਾ ਮੋਟਾ ਲਸਣ ਆ ਵੀ ਉਹ ਚਾਈਨੀਜ਼ ਹੈ ਅਤੇ ਇਹ ਵੀ ਖਾਣਾ ਨਹੀਂ ਚਾਹੀਦਾ, ਵੀ ਇਹਦੇ ਉੱਪਰ ਦੋ ਹਜ਼ਾਰ ਪੰਜ ਵਿੱਚ ਵੀ ਆਪਣੇ ਇੰਡੀਆ ਵਿੱਚ ਬੈਨ ਲੱਗਿਆ ਸੀ। ਅਤੇ ਪਤਾ ਨਹੀਂ ਹੁਣ ਕੀ, ਆਪਣੇ ਵੀ ਤਾਂ ਇੱਧਰ ਵੈਸੇ ਮੋਟਾ ਲਸਣ ਜਿਹੜਾ ਹੈਗਾ ਆਪਾਂ ਵੀ ਤਾਂ ਬੀਜਦੇ ਹੈਗੇ ਆ। ਅਤੇ ਕਮੈਂਟ ਕਰਕੇ ਦੱਸਿਓ ਵੀ ਸਹੀ ਗੱਲ ਆ ਇਹ, ਵੀ ਇਹ ਸੱਚੀ ਚਾਈਨੀਜ਼ ਲਸਣ ਹੈਗਾ, ਕਿਉਂਕਿ ਮੈਂ ਤਾਂ ਦੇਖਿਆ ਆਪਾਂ ਆਪਾਂ ਵੀ ਬੀਜਦੇ ਹੁੰਦੇ ਆ ਪਿੰਡ ਮੋਟਾ ਲਸਣ। ਚਾਈਨਾ ਤੋਂ ਪਿੰਡਾਂ ਵਿੱਚ ਵੀ ਤਾਂ ਨਹੀਂ ਚਾਈਨਾ ਵਿੱਚ ਆਉਂਦਾ ਹੈਗਾ ਲਸਣ। ਪਿੰਡਾਂ 'ਚ ਤਾਂ ਸਭ ਮੋਟਾ ਲਸਣ ਵੀ ਸਭ ਆਪ ਹੀ ਬੀਜਦੇ ਆ। ਲਓ ਜੀ, ਦਾਲ ਆਪਣੀ ਬਣ ਗਈ ਆ, ਤੜਕਾ ਵੀ ਮੈਂ ਲਾ ਦਿੱਤਾ ਸੀ
ਜੀ। ਖਾਣਾ ਵਗੈਰਾ ਖਾ ਲਿਆ ਸੀ, ਮੈਂ ਵੀਡੀਓ ਵਗੈਰਾ ਤਾਂ ਕੋਈ ਬਣਾਈ ਨਹੀਂ ਹੈਗੀ। ਤੇ ਡਾਕਟਰ ਸਾਹਿਬ ਵੀ ਆ ਗਏ ਸੀਗੇ ਇੱਕ ਵਜੇ ਤੇ ਹੁਣ ਨਾ ਸਵਾ ਇੱਕ ਹੋ ਗਿਆ। ਲੰਚ ਵਗੈਰਾ ਕਰਕੇ ਰੈਸਟ ਕਰਨ ਲੱਗ ਪਏ ਨੇ। ਤੇ ਦੇਖੋ, ਬਹੁਤ ਮੀਂਹ ਪੈ ਰਿਹਾ ਹੈ, ਕਦੇ ਥੋੜ੍ਹਾ ਜਿਹਾ ਘੱਟ ਜਾਂਦਾ, ਫੇਰ ਤੇਜ਼ ਹੋ ਜਾਂਦਾ ਹੈ।
ਓਕੇ ਜੀ, ਆਪਾਂ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ, ਫਿਰ ਨੈਕਸਟ ਬਲੌਗ ਵਿੱਚ ਮਿਲਾਂਗੇ ਜੀ। ਪਰਮਾਤਮਾ ਸਾਰਿਆਂ ਨੂੰ ਹਮੇਸ਼ਾ ਖੁਸ਼ ਰੱਖੇ, ਸਭ ਦਾ ਭਲਾ ਹੋਵੇ।